ਪਰਮਾਤਮਾ 'ਚ ਜੁੜਨਾ ਹੈ ਤਾਂ ਨਿਰਭੈ ਜੁੜ ਸਕਦਾ ਹੈ, ਭੈਭੀਤ ਮਨੁੱਖ ਨਹੀਂ ਜੁੜ ਸਕਦਾ, ਕਿਉਂਕਿ ਪਰਮਾਤਮਾ ਨਿਰਭੈ। ਤੋ ਫਿਰ ਨਿਰਭੈ ਕਿਸ ਤਰ੍ਹਾਂ ਹੋਈਏ? ਨਿਰਭਉ ਜਪੇ ਸਗਲ ਭਉ ਮਿਟੇ, ਉਹਦਾ ਜਪ ਸਾਰੇ ਭੈ ਮਿਟਾ ਦਿੰਦਾ। ਔਰ ਜੈਸੇ ਮਨੁੱਖ ਨਿਰਭੈ ਹੁੰਦਾ ਹੈ, ਨਿਰਭੈ ਨਾਲ ਜੁੜ ਜਾਂਦਾ ਹੈ। ਪ੍ਰਭੂ ਦੇ ਗੁਣਾਂ ਦਾ ਰਮਣ ਹਿਰਦੇ ਚੋਂ ਵੈਰ ਕੱਢ ਦਿੰਦਾ, ਸਾਰੇ ਮਿੱਤਰ ਦਿਖਾਈ ਦਿੰਦੇ ਨੇ, ਤਾਂ ਫਿਰ ਨਿਰਵੈਰ ਨਾਲ ਜੁੜ ਜਾਂਦਾ ਹੈ। ਪ੍ਰਭੂ ਦੇ ਗੀਤ ਗਾਉਂਦਿਆਂ ਗਾਉਂਦਿਆਂ ਅੰਦਰੋਂ ਦਇਆ ਪੈਦਾ ਹੋ ਜਾਂਦੀ ਹੈ, ਤਾਂ ਦਇਆ ਦੇ ਸਾਗਰ ਨਾਲ ਮਨੁੱਖ ਜੁੜ ਜਾਂਦਾ ਹੈ। ਮੈਂ ਮੰਗਿਆ ਇੱਕ ਫੁੱਲ, ਗੁਲਿਸਤਾਨ ਸਜਾਏ, ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਮੰਗਾਂ ਹਨੇਰੇ ਚ ਜੀਵਨ ਦੀ ਜੋਤੀ, ਲੱਖਾਂ ਤੇਰੀ ਰਹਿਮਤ ਨੇ ਦੀਵੇ ਜਗਾਏ। ਇੱਕ ਫੁੱਲ ਹੀ ਮੰਗਿਆ ਸੀ, ਤੂੰ ਬਗੀਚਾ ਮੇਰੇ ਹਵਾਲੇ ਕਰ ਦਿੱਤਾ। ਮੈਂ ਤੇ ਇੱਕ ਬੂੰਦ ਤੇਰੇ ਕੋਲ ਮੰਗੀ ਸੀ, ਤੂੰ ਸਾਗਰ ਉਡੇਲ ਕੇ ਰੱਖ ਦਿੱਤਾ। ਮੈਂ ਤੇ ਕਿਧਰੇ ਇੱਕ ਜਲਦਾ ਹੋਇਆ ਦੀਵਾ ਮੰਗਿਆ ਸੀ, ਮੈਨੂੰ ਰਸਤਾ ਦਿਸ ਪਵੇ, ਤੂੰ ਹਜ਼ਾਰਾਂ ਦੀਵੇ ਜਲਾ ਦਿੱਤੇ। ਪਰਮਾਤਮਾ ਦਾ ਦੇਣਾ ਸਦਾ ਜ਼ਿਆਦਾ ਹੈ, ਸਦਾ ਜ਼ਿਆਦਾ ਹੈ, ਸਦਾ ਜ਼ਿਆਦਾ ਹੈ। ਮਨੁੱਖ ਦੀ ਪਾਤਰਤਾ ਹਰ ਵਕਤ ਛੋਟੀ ਹੈ, ਹਰ ਵਕਤ ਛੋਟੀ ਹੈ।